ਵਾਹਿਗੁਰੂ, ਵਾਹਿਗੁਰੂ। ਬਾਈ, ਜੋ ਨਾ ਇਸ ਪਰਿਵਾਰ ਨਾਲ ਹੋਇਆ, ਰੱਬ ਕਿਸੇ ਦੇ ਦੁਸ਼ਮਣ ਨਾਲ ਵੀ ਇੱਦਾਂ ਨਾ ਕਰੇ ਯਾਰ। ਆਹ ਦੇਖੋ, ਇਹ ਨਾ ਬੰਬੇ ਦਾ ਪਰਿਵਾਰ ਦੱਸ ਰਹੇ ਆ। ਆਹ ਜਿਹੜਾ ਆਹ ਵਿੱਚ ਖੜ੍ਹੇ ਆ ਨਾ ਜਿਹੜੇ ਪਾਣੀ ਦੇ, ਇਹ ਇੱਕੋ ਪਰਿਵਾਰ ਦੇ ਸੱਤ ਮੈਂਬਰ ਆ। ਮਾਤਾ ਪਿਤਾ, ਨੂੰਹ ਤੇ ਮੁੰਡਾ ਤੇ ਇੱਕ ਉਹਨਾਂ ਦੀ ਕੁੜੀ ਮਾਤਾ ਪਿਤਾ ਦੀ ਤੇ ਉਹਨਾਂ ਦੇ ਪੋਤਾ ਪੋਤੀ। ਇਹ ਕਿਸੇ ਹਿੱਲ ਸਟੇਸ਼ਨ ਤੇ ਛੁੱਟੀਆਂ ਮਨਾਉਣ ਗਏ ਸੀ। ਇਹ ਆਪਣੇ ਘਰ ਤੋਂ 80 ਕਿਲੋਮੀਟਰ ਦੂਰੇ ਆਏ ਹੋਏ ਘੁੰਮਣ ਵਾਸਤੇ। ਇਹ ਬੰਬਈ ਤੋਂ 80 ਕਿਲੋਮੀਟਰ ਦੂਰ ਜਗ੍ਹਾ ਏ, ਜਿੱਥੇ ਇਹ ਛੁੱਟੀਆਂ ਮਨਾਉਣ ਵਾਸਤੇ ਗਏ ਸੀ ਕਿ ਚਲੋ ਹਫ਼ਤਾ 10 ਦਿਨ ਕਿਤੇ ਬਾਹਰ ਘੁੰਮ ਕੇ ਆਉਂਦੇ ਆ। ਤੇ ਆਹ ਦੇਖੋ, ਇਹ ਘੁੰਮਣ ਆਏ ਹੋਏ ਸੀ ਦੋਸਤੋ। ਤੇ ਇਹ ਨਾ ਨਦੀ ਦੇ ਵਿੱਚ ਮੌਜ ਮਸਤੀ ਕਰਨ ਲੱਗੇ ਹੋਏ ਸੀ, ਪਰ ਇਹਨਾਂ ਨੂੰ ਕਿਆ ਪਤਾ ਕਿ ਪਿੱਛੇ ਹੋਣੀ ਆ ਰਹੀ ਆ, ਇਸੇ ਪਾਣੀ ਦੇ ਵਿੱਚ ਮੌਤ ਆ ਜਾਣੀ ਹੈ। ਤੁਸੀਂ ਵੀਡੀਓ ਦੇਖੋ ਦੋਸਤੋ, ਦਿਲ ਹਿੱਲ ਜੂਗਾ ਯਾਰ ਦੇਖ ਕੇ। ਬਸ ਤੁਹਾਡੇ ਦਿਲ ਚੋਂ ਇਹੀ ਨਿਕਲਣਾ ਹੈ ਕਿ ਹੇ ਰੱਬਾ, ਹੇ ਪ੍ਰਮਾਤਮਾ, ਕਿਸੇ ਨਾਲ ਐਦਾਂ ਦਾ ਮਾੜਾ ਹਾਦਸਾ ਨਾ ਹੋਵੇ, ਜਿਹੜਾ ਹਾਦਸਾ ਇਸ ਪਰਿਵਾਰ ਨਾਲ ਹੋ ਗਿਆ। ਦੇਖੋ ਦੋਸਤੋ, ਵੀਡੀਓ ਦੇਖੋ। ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਚੋਂ ਇੱਕ ਕੁੜੀ ਨੇ ਹੜ੍ਹਨਾ ਵਿਚਾਰੀ ਨੇ, ਉਸ ਤੋਂ ਬਾਅਦ ਹੌਲੀ ਹੌਲੀ ਸਾਰੇ ਪਰਿਵਾਰ ਨੇ ਰੁੜ੍ਹ ਜਾਣਾ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਬਚਾਇਆ ਵੀ ਨਹੀਂ ਜਾ ਸਕਦਾ। ਕਿ ਆਮ ਲੋਕ ਤਾਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕਰ ਰਹੇ ਆ। ਉਹ ਦੇਖੋ, ਉੱਪਰੋਂ ਪਾਣੀ ਆਇਆ, ਉੱਪਰ ਬੱਦਲ ਫਟ ਗਿਆ ਪਹਾੜਾਂ ਦੇ ਵਿੱਚ ਪਿੱਛੇ। ਇਹ ਤਾਂ ਵਿਚਾਰੇ ਆਪਣੀ ਮੌਜ ਮਸਤੀ ਕਰ ਰਹੇ ਸੀ। ਉਸ ਵਕਤ ਉਰੇ ਪਾਣੀ ਥੋੜ੍ਹਾ ਥੋੜ੍ਹਾ ਪਾਣੀ ਸੀ, ਜਿਸ ਤਰ੍ਹਾਂ ਚਰਨ ਗੰਗਾ 'ਚ ਹੁੰਦਾ ਥੋੜ੍ਹਾ ਥੋੜ੍ਹਾ ਪਾਣੀ। ਸੋ ਦੇਖੋ, ਇਹ ਤਾਂ ਹੁਣ ਕੁਦਰਤ ਹੈ, ਹੋਣੀ ਹੈ, ਮੌਤ ਹੈ, ਇਹਨੂੰ ਕੋਈ ਟਾਲ ਨਹੀਂ ਸਕਦਾ। ਜੋ ਪਰਮਾਤਮਾ ਨੇ ਤੁਹਾਡੀ ਕਿਸਮਤ ਵਿੱਚ ਲਿਖਿਆ ਹੋਇਆ, ਉਹ ਤਾਂ ਕੋਈ ਟਾਲ ਨਹੀਂ ਸਕਦਾ। ਦੇਖੋ, ਵਿੱਚ ਛੋਟੇ ਛੋਟੇ ਬੱਚੇ ਵੀ ਆ ਯਾਰ। ਹੇ ਰੱਬਾ, ਬੱਚੇ ਛੋਟੇ ਛੋਟੇ ਯਾਰ, ਕਿਵੇਂ ਮਾਂ ਨੇ ਆਪਣੇ ਸੀਨੇ ਨਾਲ ਲਾਇਆ ਹੋਇਆ ਛੋਟੇ ਜਿਹੇ ਬੱਚੇ ਨੂੰ। ਤੇ ਦੇਖੋ ਕਿੱਦਾਂ ਇਹਨਾਂ ਦੇ ਦਾਦਾ ਜੀ ਨੇ, ਇਹਨਾਂ ਦੇ ਪਿਤਾ ਨੇ ਕਿਵੇਂ ਇੱਕ ਫੈਮਿਲੀ ਨੂੰ ਸੰਭਾਲ ਕੇ ਖੜ੍ਹੇ ਆ ਉਹ, ਜੱਫੀਆਂ ਪਾ ਕੇ ਖੜ੍ਹੇ ਆ, ਇੱਕ ਦੂਜੇ ਨੂੰ ਫੜ ਕੇ ਖੜ੍ਹੇ ਆ, ਲੇਕਿਨ ਪਾਣੀ ਤੇਜ਼ ਹੁੰਦਾ ਜਾ ਰਿਹਾ। ਪਾਣੀ ਦੇਖੋ ਕਿੰਨਾ ਤੇਜ਼ ਹੋ ਗਿਆ ਪਾਣੀ। ਪਾਣੀ ਦੀ ਸਪੀਡ ਵੱਧਦੀ ਜਾ ਰਹੀ ਆ। ਤੇ ਇਹਨਾਂ ਦੇ ਹੁਣ ਦੇਖੋ ਤੁਸੀਂ ਵੀ ਇਹਨਾਂ ਦੇ ਦਿਲ ਤੇ ਕਿਆ ਬੀਤ ਰਹੀ ਹੋਣੀ ਇਸ ਟਾਈਮ। ਇਹ ਆਪਣੇ ਆਪ ਨੂੰ ਮੌਤ ਦੇ ਮੂੰਹ ਵਿੱਚ ਖੜ੍ਹਾ ਵੇਖ ਰਹੇ ਆ। ਦੇਖੋ ਦੋਸਤੋ, ਹੇ ਵਾਹਿਗੁਰੂ, ਇੱਦਾਂ ਨਾ ਕਿਸੇ ਨਾਲ ਵੀ ਹੋਵੇ। ਸੋ ਦੋਸਤੋ, ਕਿਤੇ ਵੀ ਜਾਂਦੇ ਹੁੰਦੇ ਆ ਤਾਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਬਾਈ। ਇਹਨਾਂ ਦਿਨਾਂ ਦੇ ਵਿੱਚ ਜਾਓ, ਜੀ ਸਦਕੇ ਜਾਓ, ਲੇਕਿਨ ਇਸ ਤਰ੍ਹਾਂ ਦੀਆਂ ਖਤਰਨਾਕ ਜਿਹੜੀਆਂ ਜਗ੍ਹਾ ਹੁੰਦੀਆਂ, ਉੱਥੇ ਨਾ ਜਾਓ। ਦੇਖੋ, ਇੱਕ ਹੜ੍ਹ ਗਿਆ, ਇੱਕ ਇਹਨਾਂ ਦੇ ਵਿੱਚ ਤੇ ਇੱਕ ਕੁੜੀ ਹੜ੍ਹ ਚੁੱਕੀ ਆ। ਆਹ ਲੋਕ ਗਏ ਆ ਭੱਜੇ, ਦੇਖ ਰਹੇ ਆ ਉਹਨੂੰ। ਇੱਕ ਹੜ੍ਹ ਗਈ ਆ, ਇੱਕ ਹੜ੍ਹ ਗਈ ਆ ਕੁੜੀ। ਬਾਈ, ਹੁਣ ਆਹ ਸਾਰਾ ਪਰਿਵਾਰ ਆ, ਤੁਸੀਂ ਦੇਖਦੇ ਜਾਇਓ, ਬਣਨਾ ਕਿਆ ਇਹਨਾਂ ਨਾਲ ਵਿਚਾਰਿਆਂ ਨਾਲ। ਇਹ ਆਪਣੇ ਦਿਲ ਦੇ ਵਿੱਚ ਕਿਆ ਕਿਆ ਅਰਮਾਨ ਲੈ ਕੇ ਆਏ ਹੋਣੇ, ਕਿਆ ਕਿਆ ਇਹਨਾਂ ਨੇ ਆਪਣੇ ਦਿਮਾਗ 'ਚ ਯਾਦਾਂ ਸੰਜੋਈਆਂ ਹੋਣੀਆਂ। ਉਹ ਗਈ, ਇੱਕ ਉਹ ਗਈ, ਇਹ ਉਹ ਤੇਰੀ, ਉਹ ਤਿੰਨੇ ਗਏ। ਓ ਹੋ ਹੋ ਹੋ, ਉਹ ਤਿੰਨੇ ਹੜ੍ਹ ਗਏ, ਛੋਟਾ ਜਿਹਾ ਬੱਚਾ ਵੀ ਹੜ੍ਹ ਗਿਆ। ਇੱਕ ਪਹਿਲਾਂ ਹੜ੍ਹ ਗਈ ਕੁੜੀ ਤੇ ਇੱਕ ਦੇਖੋ ਛੋਟਾ ਜਿਹਾ ਬੱਚਾ ਚੱਕੀ ਖੜ੍ਹੀ ਤੀ ਔਰਤ, ਉਹ ਵੀ ਹੜ੍ਹ ਗਈ, ਉਹਦੇ ਨਾਲ ਇੱਕ ਕੁੜੀ ਵੀ ਹੜ੍ਹ ਗਈ। ਬਸ ਆਹ ਬਚੇ ਆ ਹੁਣ ਪੰਜ ਜਾਣੇ, ਛੇ ਜਾਣੇ ਬਚੇ ਆ। ਦੇਖ ਲਓ, ਇਹ ਕੁੱਲ ਨੌ ਜਾਣੇ ਤੇ ਸੱਤ ਮੈਂਬਰ ਦੱਸੇ ਜਾ ਰਹੇ ਆ, ਇੱਕੋ ਘਰ ਦੇ ਤੇ ਸੱਤ ਮੈਂਬਰ। ਦੇਖੋ ਬਾਈ, ਹੇ ਪ੍ਰਮਾਤਮਾ, ਬਚ ਜਾਣ ਵਿਚਾਰਿਆਂ ਦੇ ਸੱਟਾਂ ਲੱਗ ਜਾਂਦੀਆਂ, ਲੱਤ ਬਾਂਹ ਟੁੱਟ ਜਾਂਦੀ, ਦੁਬਾਰਾ ਜੁੜ ਜਾਂਦੀ ਆ। ਪਰ ਯਾਰ, ਪੂਰੇ ਦਾ ਪੂਰਾ ਪਰਿਵਾਰ ਏ ਇਸ ਪਾਣੀ ਨੇ ਹੜ੍ਹਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹ ਦੇਖੋ ਕਿਵੇਂ ਹੁਣ ਇੱਕ ਦੂਜੇ ਨੂੰ ਸੰਭਾਲਿਆ ਤਾਂ ਹੋਇਆ ਇਹਨਾਂ ਨੇ, ਲੇਕਿਨ ਪਾਣੀ ਦਾ ਵਹਾਅ ਤੇਜ਼ ਹੋ ਰਿਹਾ, ਉੱਪਰ ਤੇ ਬੱਦਲ ਫਟ ਗਏ ਆ, ਪਾਣੀ ਹੋਰ ਵੀ ਸਪੀਡ ਵੱਧ ਗਈ ਆ ਪਾਣੀ ਦੀ, ਤੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਕਹਿੰਦੇ ਹੁੰਦੇ ਆ ਨਾ ਕਿ ਹੋਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੁਸੀਂ ਦੇਖੋ, ਤੁਸੀਂ ਇਹ ਦੇਖੋ ਕਿ ਇਹ ਜਿਹੜੀ ਨਦੀ ਦੀ ਚੌੜਾਈ ਆ, ਨਦੀ ਤਾਂ ਹੈ ਨਹੀਂ ਤੀ ਐਡੀ ਵੱਡੀ, ਇਹ ਬਸ ਲੰਘਣ ਨੂੰ ਰਸਤਾ ਹੀ ਸੀ, ਇਹ ਲੰਘੇ ਰਹੇ ਸੀ ਜਿਸ ਵਕਤ ਇਹ ਹਾਦਸਾ ਹੋਇਆ, ਜਿਸ ਵਕਤ ਬੱਦਲ ਫਟਿਆ ਤੇ ਉੱਪਰ ਤੇ ਪਾਣੀ ਆ ਗਿਆ, ਇਹ ਲੰਘ ਹੀ ਰਹੇ ਸੀ। ਇਹ ਸਿਰਫ ਤੁਸੀਂ ਮੰਨ ਕੇ ਚੱਲੋ ਕਿ 20 ਮੀਟਰ ਦੀ ਚੌੜਾਈ ਹੋਊਗੀ। ਦੇਖ ਲਓ, 20 ਮੀਟਰ ਵੀ ਲੰਘਣ ਨਹੀਂ ਦਿੱਤੇ ਇਹ ਬਈ ਗਏ। ਓਹੋ, ਬਹੁਤ ਮਾੜਾ ਹੋਇਆ ਬਾਈ, ਇਹ ਬਹੁਤ ਮਾੜਾ ਹੋਇਆ ਯਾਰ। ਉਹ ਦੇਖੋ, ਦੇਖੋ ਪਾਣੀ ਕਿੰਨੀ ਸਪੀਡ ਨਾਲ ਆ ਰਿਹਾ। ਇਹ ਇੱਕ ਪੱਥਰ ਦੇ ਉੱਪਰ ਖੜ੍ਹੇ ਆ ਇਸ ਟਾਈਮ।
ਬਾਈ ਆਹ ਦੇਖੋ, ਲੋਕ ਬਚਾਉਣ ਦੀ, ਇੱਕ ਹੋਰ ਹੜ੍ਹ ਗਿਆ। ਓ ਮਾਈ ਗੋਡ, ਉਹ ਤੇਰੀ, ਸਾਰਾ ਪਰਿਵਾਰ ਗਿਆ ਬਾਈ ਹੁਣ। ਉਹ ਗਏ, ਉਹ ਤੇਰੀ। ਓ ਹੋ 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 ਬਾਈ, ਲੋਕਾਂ ਨੇ ਕੋਸ਼ਿਸ਼ ਤਾਂ ਕਰੀ ਆ, ਵਿਚਾਰੇ ਕੋਈ ਸੁੱਟਦਾ ਤਾਂ ਕੋਈ, ਉਹ ਦੇਖੋ ਜਾਂਦੇ ਬਾਈ। ਓ ਹੋ ਹੋ ਹੋ। ਉਹ ਦੇਖੋ ਚਾਰੇ ਪਾਸੇ ਤੇ ਪਾਣੀ ਆ ਰਿਹਾ ਬਾਈ, ਉੱਧਰ ਤੋਂ ਵੀ ਪਾਣੀ ਆ ਰਿਹਾ। ਇਹ ਗਏ, ਇਹ ਆਪਣੇ ਆਪ ਨੂੰ ਬਚਾਉਣ ਦੀ ਤਾਂ ਕੋਸ਼ਿਸ਼ ਕਰ ਰਹੇ ਆ, ਪਰ ਬਾਈ ਉਹ ਗਏ ਬਾਈ। ਹੇ ਰਾਮ। ਬਾਈ ਧਿਆਨ ਰੱਖਿਆ ਕਰੋ ਵੀਰੇ, ਜਦ ਤੁਸੀਂ ਕਿਤੇ ਵੀ ਘੁੰਮਣ ਜਾਂਦੇ ਆ, ਧਿਆਨ ਰੱਖਿਆ ਕਰੋ, ਆਪਣੀਆਂ ਫੈਮਲੀਆਂ ਨਾਲ ਜਾਂਦੇ ਆ, ਧਿਆਨ ਰੱਖਿਆ ਕਰੋ ਬਾਈ। ਇਸ ਤੋਂ ਤਾਂ ਚੰਗਾ ਯਾਰ ਕਿਤੇ ਪੱਧਰੀ ਜਗ੍ਹਾ ਘੁੰਮਿਆ ਉਹ ਚੰਗਾ ਏ। ਆਹ ਦੇਖੋ, ਛੁੱਟੀਆਂ ਕੱਟਣ ਵਾਸਤੇ ਆਏ।